ਜੀ। ਬਹੁਤ ਸੋਹਣੇ ਡਿਜ਼ਾਈਨ ਆਏ ਨੇ, ਦੇਖੋ ਜੀ। ਬਹੁਤ ਸੋਹਣਾ ਪ੍ਰਾਈਸ ਕਰਤਾ। ਪੰਜ ਸੌ ਪੰਜਾਹ ਰੁਪਏ ਦਾ ਸੂਟ ਸੀ, ਤਿੰਨ ਸੌ ਰੁਪਏ ਦੇ ਵਿੱਚ ਸੇਲ ਲਗਾਤੀ ਜੀ ਇਹ ਸੂਟ ਦੀ ਵੀ। ਤਿੰਨ ਸੌ ਰੁਪਏ ਦੇ ਵਿੱਚ ਸੂਟ ਕਰਤਾ ਪੰਜ ਮੀਟਰ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਬਹੁਤ ਵੱਡੀ ਆਫਰ ਹੈ ਜੀ। ਤਿੰਨ ਸੌ ਰੁਪਏ ਦਾ ਸੂਟ ਆ ਪੰਜ ਮੀਟਰ, ਤਿੰਨ ਸੌ ਰੁਪਏ ਦਾ ਓਨਲੀ। ਬਹੁਤ ਵਧੀਆ ਕੱਪੜਾ ਹੈ ਜੀ, ਬਹੁਤ ਸ਼ਾਨਦਾਰ ਕੱਪੜਾ, ਠੰਡਾ ਕੱਪੜਾ ਜੀ। ਰੂਟੀਨ ਦੇ ਵਿੱਚ ਪਾਉਣ ਲਈ ਕੱਪੜਾ ਇੰਨਾ ਸੌਫਟ ਹੈ, ਜਮਾ ਰੂੰ ਵਰਗਾ ਕੱਪੜਾ ਪਿਆ ਪੋਲਾ ਪੋਲਾ ਜੀ। ਤਿੰਨ ਸੌ ਰੁਪਏ ਦਾ ਹੀ ਕਰਤਾ ਪੰਜ ਸੌ ਪੰਜਾਹ ਵਾਲਾ, ਸਿਰਫ ਤਿੰਨ ਸੌ ਰੁਪਏ ਦਾ ਜੀ। ਆਨਲਾਈਨ ਆਰਡਰ ਬੁੱਕ ਕਰਨੀ, ਸਕਰੀਨ ਤੇ ਨੰਬਰ ਦਿੱਤਾ ਹੈਗਾ, ਸਕਰੀਨਸ਼ਾਟ ਲਈ ਚਲੋ, WhatsApp ਤੇ ਆਰਡਰ ਭੇਜ ਚਲੋ ਜੀ। ਇੱਕ ਸੂਟ ਦੀ ਆਨਲਾਈਨ ਪੇਮੈਂਟ ਤੇ ਸੱਠ ਰੁਪਏ ਸ਼ਿਪਿੰਗ ਹੈ, ਦੋ ਦੀ ਅੱਸੀ, ਚਾਰ ਦੀ ਸੌ ਜੀ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਇਹ ਖਾਸ ਤੌਰ ਤੇ ਗੱਲ ਸੁਣੋ ਜੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਇੱਕ ਸੂਟ ਦੀ ਸ਼ਿਪਿੰਗ ਹੈਗੀ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਰੰਗ ਡਿਜ਼ਾਈਨ ਇੰਨੇ ਸੋਹਣੇ ਆਏ ਨੇ, ਜਮਾ ਸੌਫਟ ਕੱਪੜਾ, ਪੂਰਾ ਘੈਂਟ ਕੱਪੜਾ ਜੀ। ਬਹੁਤ ਸੋਹਣਾ ਕੱਪੜਾ ਆਇਆ, ਬਹੁਤ ਵਧੀਆ ਕੱਪੜਾ ਔਰ ਬਹੁਤ ਸੋਹਣਾ ਪ੍ਰਾਈਸ, ਤਿੰਨ ਸੌ ਰੁਪਏ ਦਾ ਓਨਲੀ। ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ ਓਨਲੀ ਜੀ। ਜਲਦੀ ਜਲਦੀ ਬੁੱਕ ਕਰੀ ਚਲੋ। ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ ਜੀ। ਸਕਰੀਨਸ਼ਾਟ ਲੈ ਲਓ, ਆਰਡਰ ਭੇਜ ਦਿਓ WhatsApp ਤੇ ਔਰ ਪੇਜ ਨੂੰ ਫੋਲੋ ਕਰ ਲਓ। ਤੁਹਾਨੂੰ ਇਹੋ ਜਿਹੇ ਜਿਹੇ ਪ੍ਰਾਈਸ ਦਿਆ ਕਰਾਂਗੇ ਅਸੀਂ, ਜਿਹੜੇ ਤੁਸੀਂ ਬਾਜ਼ਾਰਾਂ ਦੇ ਵਿੱਚ ਡੂਢੇ ਦੁੱਗਣੇ ਤੇ ਵਿਕੀ ਜਾਂਦੇ ਨੇ ਕੱਪੜੇ। ਤੁਹਾਨੂੰ ਤਿੰਨ ਸੌ ਰੁਪਏ ਸੂਟ ਅਸੀਂ ਪ੍ਰੋਵਾਈਡ ਕਰਾਂਗੇ ਜੀ। ਪੰਜ ਮੀਟਰ ਪੂਰਾ ਵਧੀਆ ਕੱਪੜਾ, ਪੰਜ ਮੀਟਰ ਤਿੰਨ ਸੌ ਰੁਪਏ ਦਾ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਇਹ ਕੱਪੜਾ ਪੰਜ ਸੌ ਸਾਢੇ ਪੰਜ ਸੌ ਰੁਪਏ ਦਾ ਮਿਲ ਰਿਹਾ ਜੀ, ਸਾਡੇ ਕੋਲ ਤਿੰਨ ਸੌ ਰੁਪਏ ਦਾ। ਬਹੁਤ ਸ਼ਾਨਦਾਰ ਕੱਪੜਾ ਜੀ, ਰੂੰ ਵਰਗਾ ਕੱਪੜਾ ਪਿਆ, ਬਹੁਤ ਸੋਹਣਾ ਬ੍ਰਾਂਡ ਹੈ ਜੀ। ਤਿੰਨ ਸੌ ਰੁਪਏ ਦਾ ਓਨਲੀ, ਬਹੁਤ ਵਧੀਆ ਕੁਆਲਿਟੀ ਹੈ ਜੀ। ਜਲਦੀ ਜਲਦੀ ਪੇਜ ਨੂੰ ਫੋਲੋ ਕਰ ਲਓ, ਸਕਰੀਨ ਤੇ ਨੰਬਰ ਦਿੱਤਾ ਹੋਏਗਾ, ਉਹਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਚਲੋ। ਤਿੰਨ ਸੌ ਰੁਪਏ ਦਾ ਸੂਟ ਹੈ ਪੰਜ ਮੀਟਰ, ਇੰਨੇ ਸੋਹਣੇ ਰੰਗ ਡਿਜ਼ਾਈਨ ਨੇ, ਦੇਖੋ ਜੀ ਕਿੰਨੇ ਸ਼ਾਨਦਾਰ ਕੁਆਲਿਟੀ ਹੈ। ਤਿੰਨ ਸੌ ਰੁਪਏ ਦਾ ਪੰਜ ਮੀਟਰ ਸੂਟ ਹੈ।